ਦਿੱਕਤ ਆ ਰਹੀ ਹੈ, ਉਹ ਠੀਕ ਚੱਲ ਰਿਹਾ ਪੰਜਾਬ ਦੇ ਵਿੱਚ, ਕੋਈ ਇਸ ਤਰ੍ਹਾਂ ਜ਼ਿਆਦਾ ਸਾਨੂੰ ਦਿੱਕਤ ਆਈ ਨਹੀਂ ਹੈ, ਬਟ ਹੀਟ ਬਹੁਤ ਜ਼ਿਆਦਾ। ਹੁਣ ਅੱਗੇ ਨਾ ਬਰਸਾਤ ਆ ਰਹੀ ਹੈ ਤੇ ਪਿਛਲੀ ਵਾਰੀ ਜਿਹੜਾ ਤੁਹਾਡਾ ਹੁਸ਼ਿਆਰਪੁਰ ਹੈ, ਇਹ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਡੇਂਗੂ ਦੇ ਕੇਸਸ, ਚਿਕਨਗੁਨੀਆ, ਈਵਨ ਜਿਹੜਾ ਹੈਪੇਟਾਈਟਸ ਏ ਆ, ਹੁਸ਼ਿਆਰਪੁਰ ਤੋਂ ਆਏ ਸੀ। ਸੋ ਜਿੰਨੇ ਵੀ ਅਸੀਂ ਇਹਨੂੰ ਹੌਟ ਸਪੌਟ ਕਹਿੰਦੇ ਹਾਂ, ਜਿੱਥੇ ਪੰਜ ਤੋਂ ਜ਼ਿਆਦਾ ਕੇਸ ਆ ਜਾਣ, ਤੇ ਕੋਲਰਾ ਦਾ ਤਾਂ ਜੇ ਇੱਕ ਹੋਵੇ ਤਾਂ ਵੀ ਉਹਨੂੰ ਵੀ ਹੌਟ ਸਪੌਟ ਮੰਨਦੇ ਆ, ਤੇ ਹੈਪੇਟਾਈਟਸ ਏ ਦਾ ਵੀ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ। ਤੇ ਉਹ ਜਿੱਥੇ ਵੀ ਹੈਗੇ ਆ, ਉਹਨਾਂ ਦੇ ਸਾਰਿਆਂ ਦੀ ਅਸੀਂ ਨਾ ਐਡਵਾਂਸ ਪਲੈਨਿੰਗ ਕਰਕੇ, ਟੀਮਾਂ ਲਗਾ ਕੇ, ਡੋਰ ਟੂ ਡੋਰ ਕਰਕੇ, ਤਾਂ ਕਿ ਅਸੀਂ ਇਸ ਵਾਰੀ ਉਹਨੂੰ ਹੌਟ ਸਪੌਟ ਬਣਨ ਨਹੀਂ ਦੇਣੇ ਜਿਹੜੇ ਪਿਛਲੀ ਵਾਰੀ ਸੀਗੇ। ਤੇ ਉਹਦਾ ਨੰਬਰ ਅਸੀਂ ਘਟਾਉਣਾ ਹੈ, ਵਧਣਾ ਨਹੀਂ ਹੈ। ਤੁਹਾਡੇ ਆਲਰੇਡੀ ਵੀ ਜਿਹੜਾ ਹੈਗਾ ਪੰਜਾਬ ਦੇ ਵਿੱਚ, ਮੇਰੇ ਵਾਸਤੇ ਬੀਇੰਗ ਅ ਮਿਨਿਸਟਰ, ਮੇਰੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਸਭ ਤੋਂ ਜ਼ਿਆਦਾ ਅਜੇ ਵੀ ਹੁਸ਼ਿਆਰਪੁਰ ਤੋਂ ਆ ਰਿਹਾ। ਅਜੇ ਸਾਡੇ ਬਾਕੀ ਜਗ੍ਹਾ ਤੋਂ ਕਈ ਜਗ੍ਹਾ ਤੇ ਜ਼ੀਰੋ ਵੀ ਹੈ, ਬਟ ਤੁਹਾਡੇ ਕਾਫੀ ਸਾਰੇ ਕੇਸਸ ਇੱਥੇ ਆ ਰਹੇ ਆ, ਸਪੈਸ਼ਲੀ ਜਿਹੜੇ ਤੁਹਾਡੇ ਹੁਸ਼ਿਆਰਪੁਰ ਦੇ ਆਸੇ-ਪਾਸੇ ਦੀਆਂ ਕਾਲੋਨੀਜ਼ ਹੈਗੀਆਂ, ਹਾਟਾ, ਬਿਰਲਾ ਵਗੈਰਾ, ਉਹਦੇ 'ਚ ਹੋਰ ਜਿਹੜੇ ਆਸੇ-ਪਾਸੇ ਪੈਰੀ ਅਰਬਨ ਏਰੀਆਜ਼, ਉੱਥੇ ਕਾਫੀ ਜ਼ਿਆਦਾ ਕੇਸਸ ਹੈਗੇ ਆਲਰੇਡੀ ਡੇਂਗੂ ਦੇ, ਜਿਹੜੀ ਕਿ ਅਸੀਂ ਉਹ ਸਾਰਾ ਸਾਰਾ ਦੇਖ ਕੇ ਅਸੀਂ ਇੱਕ ਡਿਪਟੀ ਕਮਿਸ਼ਨਰ, ਸਿਵਲ ਸਰਜਨ, ਇਹਨਾਂ ਦੇ ਨਾਲ ਜਿਹੜੇ ਹੈਗੇ ਆ ਤੁਹਾਡੇ ਲੋਕਲ ਬੋਡੀਜ਼ ਦਾ ਈਓ ਔਰ ਜਿਹੜੇ ਰੂਰਲ ਡਿਵੈਲਪਮੈਂਟ ਤੋਂ ਡੀਡੀਪੀਓ ਐਂਡ ਬੀਡੀਪੀਓਜ਼ ਔਰ ਜਿਹੜੇ ਵਾਟਰ ਸਪਲਾਈ ਸੈਨੀਟੇਸ਼ਨ, ਇਹਨਾਂ ਦੀ ਇੱਕ ਜਿਹੜਾ ਹੈਗਾ ਨਾ working group, joint working group ਜਿਹੜਾ ਬਣਾਇਆ ਹੈਗਾ। ਤੇ ਇਹ ਸਾਰੇ ਕੋਆਰਡੀਨੇਸ਼ਨ ਕਮੇਟੀ ਡਿਪਟੀ ਕਮਿਸ਼ਨਰ ਦੀ ਚੇਅਰਪਰਸਨ ਉਹਦੇ ਹੋਣਗੇ ਤੇ ਉਹ ਸਾਰਾ ਇਹਦੀ ਮੋਨੀਟਰਿੰਗ ਕਰਨਗੇ। ਨਾਲ ਇਹਦੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਲਵਾਂਗੇ, ਬੱਚਿਆਂ ਨੂੰ, ਟੀਚਰਸ ਦੀ ਟ੍ਰੇਨਿੰਗ ਕਰਾਂਗੇ। ਸਾਡੇ ਆਸ਼ਾ ਵਰਕਰਸ, 73 ਦੇ ਕਰੀਬ ਸਾਡੇ ਮੁਹੱਲਾ ਕਲੀਨਿਕ ਹੈਗੇ ਜੀ, ਔਰ ਜਿਹੜੇ 160 ਹੈਗੇ ਜਿਹੜੇ ਤੁਹਾਡੇ ਹੈਲਥ ਐਂਡ ਵੈਲਨੈਸ ਸੈਂਟਰ, ਉਹ ਸਾਰੇ ਸਾਡੇ ਮੋਨੀਟਰਿੰਗ ਸੈਂਟਰ ਬਣ ਗਏ ਸਾਰੇ ਜੀ ਨਾ। ਇਹ ਸਾਡੇ ਕੋਲੇ 230 ਦੇ ਕਰੀਬ ਸਾਡੀਆਂ ਬਹੁਤ ਸਾਰੀਆਂ ਹੈਲਥ ਇੰਸਟੀਟਿਊਸ਼ਨ ਹੈਗੀਆਂ ਤੇ ਉਹਦੇ 'ਚ ਅਸੀਂ ਸਿਰਫ ਤੁਹਾਨੂੰ ਅਰਲੀ ਵਾਰਨਿੰਗ ਸਿਸਟਮ, ਜਿੱਥੇ ਕਿਤੇ ਫੀਵਰ ਆਇਆ ਜਾਂ ਡਾਇਰੀਆ ਦਾ ਪੇਸ਼ੈਂਟ ਆਇਆ, ਉਸ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਅਸੀਂ ਪੂਰਾ ਸੈਨੀਟਾਈਜ਼ ਕਰਾਂਗੇ ਉਹਨਾਂ ਦਾ।
ਸਰ, ਤੁਸੀਂ ਟੀਮਾਂ ਦੀ ਗੱਲ ਕਰ ਰਹੇ ਹੋ, ਪਰ ਹਰ ਵਾਰ ਇਹੀ ਕਿਹਾ ਜਾਂਦਾ ਕਿ ਸਟਾਫ ਦੀ ਕਮੀ। ਸਟਾਫ ਦੇ ਲਈ ਕੀ ਕਰ ਰਹੇ ਹੋ ਤੁਸੀਂ?
ਸਟਾਫ ਦੇ ਅਸੀਂ ਨਾ ਸਾਡੇ ਜਿਹੜੇ ਤਾਂ ਪੈਰਾਮੈਡਿਕਸ ਆ, ਉਹਨਾਂ ਦੀ ਭਰਤੀ ਹੋ ਚੁੱਕੀ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਵਗੈਰਾ ਚੱਲਦੀ ਆ, ਉਹ 1-2 ਮਹੀਨੇ 'ਚ ਹੋ ਜਾਏਗਾ। ਡਾਕਟਰਸ ਦੀ ਰਿਕਰੂਟਮੈਂਟ ਚੱਲਦੀ ਪਈ ਆ, ਉਹਨੂੰ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਸਕਦਾ ਜੀ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਕੋਈ ਵੀ ਆਪਾਂ ਐਗਜ਼ਾਮ ਲੈਂਦੇ ਆ, ਪੇਪਰ ਲੀਕ ਕਰਦੇ ਆ, ਸਾਡਾ ਉਹ ਤਾਂ ਨਹੀਂ ਹੁੰਦਾ, ਬਟ ਅਸੀਂ ਉਹਨੂੰ ਬੜਾ ਜਿਹੜਾ ਸਟ੍ਰਿਕਟਲੀ ਜਿਹੜਾ ਫੋਲੋ ਕਰਦੇ ਆ ਸਾਰੀਆਂ ਗਾਈਡਲਾਈਨਸ।
ਇੱਕ ਸਰ ਕਰੋਨਾ
ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਸਪੈਸ਼ਲੀ ਡਾਕਟਰਸ ਦੀ, ਉਹ ਥੋੜ੍ਹਾ ਜਿਹਾ ਕੰਬਰਸਮ ਹੈ।
ਜੀ।
ਉਹਦੇ ਐਗਜ਼ਾਮ ਵੀ ਹੋਣਾ, ਫਿਰ ਇੰਟਰਵਿਊਜ਼ ਹੋਣੀਆਂ ਉਹਨਾਂ ਦੀਆਂ ਸਾਰਾ, ਉਸ ਤੋਂ ਬਾਅਦ ਉਹਨਾਂ ਦੀਆਂ ਵੈਰੀਫਿਕੇਸ਼ਨਸ ਹੋਣੀਆਂ।
ਸਰ, ਸਰਕਾਰ ਨਸ਼ੇ ਦੇ ਉੱਤੇ ਕਾਫੀ ਕਹਿ ਰਹੀ ਹੈ ਕਿ ਰੋਕ ਲੱਗ ਰਹੀ ਹੈ। ਸਿਵਲ ਹਸਪੀਟਲ ਦੇ ਵਿੱਚ ਵੀ ਜੇਕਰ ਦੇਖਿਆ ਜਾਵੇ ਤਾਂ ਨਸ਼ੇ ਛੁਡਾਓ ਦੇ ਇੱਕ ਗੋਲੀ ਦਿੱਤੀ ਜਾਂਦੀ ਹੈ, ਉਹ ਜਦ ਕਿ ਪਹਿਲਾਂ ਸੀਗਾ ਇੱਥੇ ਪੇਸ਼ੈਂਟ ਨੂੰ ਆਪ ਖਿਲਾਈ ਜਾਂਦੀ ਸੀ ਤੇ ਹੁਣ ਉਹ ਹੱਥ ਦੇ ਉੱਤੇ ਰੱਖ ਦਿੱਤੀ ਜਾਂਦੀ ਹੈ, ਉਹੀ ਜਾ ਕੇ 50-100 ਰੁਪਏ ਦੀ ਉਹ ਵੇਚ ਦਿੰਦਾ ਹੈ। ਇਹਦੇ ਬਾਰੇ ਕਹਿਣਾ?
ਉਹ ਵੀ ਹਸਪੀਟਲ ਦੇ ਬਾਹਰ ਹੀ ਜਿਹੜੀਆਂ ਵੇਚ ਦਿੱਤੀਆਂ ਜੀ।
ਦੇਖੋ, ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਹ ਐਕਸੈਪਸ਼ਨ ਦੀ ਗੱਲ ਕਰਦੇ ਹੋ, ਮਤਲਬ ਕਿ ਬਹੁਤ ਘੱਟ ਬੰਦੇ ਜਿਹੜੇ ਹੈਗੇ ਆ ਉਹ ਵੇਚਣ ਵਾਲੀ ਜਿਹੜੀ ਗੱਲ ਹੈ, ਉਹ 1 ਜਾਂ 2% ਬੰਦੇ ਹਰ ਮਤਲਬ ਸੈਕਸ਼ਨ ਤੁਹਾਨੂੰ ਮਾੜੇ ਮਿਲ ਜਾਣਗੇ। ਮੈਂ ਖੁਦ ਡਾਕਟਰਾਂ ਦੀ 1-2% ਤੁਹਾਨੂੰ ਡਾਕਟਰ ਵੀ ਮਾੜੇ ਮਿਲ ਜਾਣਗੇ, ਜਿਹੜੇ ਉਹ ਹਸਪਤਾਲ ਤੋਂ ਪੇਸ਼ੈਂਟ ਲੈ ਗਏ ਜਾਂ ਮਤਲਬ ਟੈਸਟ ਬਾਹਰੋਂ ਕਰਾਉਣ ਭੇਜਤਾ, ਹਾਲਾਂਕਿ ਸਾਰੀ ਸਹੂਲਤ ਦਿੱਤੀ ਹੁੰਦੀ ਹੈ। 1-2% ਤੁਹਾਨੂੰ ਬਾਕੀ ਦੇ ਸਟਾਫ ਦੇ ਵਿੱਚ ਵੀ, ਜੇ ਤੁਸੀਂ ਬੀਡੀਓ ਦਾ ਦਫ਼ਤਰ ਦੇਖੋਗੇ, ਇਰੀਗੇਸ਼ਨ ਵਾਲਿਆਂ ਨੂੰ ਦੇਖੋਗੇ, ਵਕੀਲਾਂ ਨੂੰ ਦੇਖੋਗੇ, 1-2% ਬੰਦੇ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ। 1-2% ਤੁਹਾਨੂੰ ਜਰਨਲਿਸਟ ਵੀ ਮਿਲ ਜਾਣਗੇ, ਜਿਹੜੇ ਮਤਲਬ ਕਿ ਨੈਗੇਟਿਵ ਖਬਰਾਂ ਲਾਣਗੇ ਬੰਦੇ ਦੀਆਂ, ਬਾਅਦ 'ਚ ਸ਼ਾਮ ਨੂੰ ਜਾਣਗੇ ਉਹਦੇ ਕੋਲੇ।
ਵੀ ਦੱਸ ਦਈਏ। ਇਹ ਤੁਸੀਂ ਉਹਨਾਂ ਦੀ ਗੱਲ ਨਾ ਕਰੋ, ਤੁਸੀਂ ਜਿਹੜਾ ਮੈਜੋਰਟੀ ਹੈ, ਇਹਦਾ ਮਕਸਦ ਕੀ ਹੈ? ਇਹਦਾ ਜਿਹੜਾ ਅਸੀਂ ਗੋਲੀ ਦਿੰਦੇ ਹਾਂ, ਇਹਦਾ ਮਕਸਦ ਹੈ ਹਾਰਮ ਰਿਡਕਸ਼ਨ। ਜਿਹੜੇ ਬੰਦੇ ਜਿਹੜੇ ਮਤਲਬ ਟੀਕੇ ਲਗਾਉਂਦੇ ਆ, ਉਹਨਾਂ ਨੂੰ ਅਸੀਂ ਗੋਲੀ ਤੇ ਲੈ ਕੇ ਆਉਣਾ। ਪਹਿਲਾਂ ਤਾਂ ਉਹਨਾਂ ਨੂੰ ਅਸੀਂ ਗੋਲੀ ਦਿੰਦੇ ਹਾਂ, ਫਿਰ ਹੌਲੀ ਹੌਲੀ ਗੋਲੀਆਂ ਛਡਾਉਣੀਆਂ। ਤੁਹਾਡਾ ਜਿਹੜਾ ਹੁਸ਼ਿਆਰਪੁਰ ਦਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰ ਹੈ, ਬੈਸਟ ਹੈ ਜੀ ਪੂਰੇ ਪੰਜਾਬ ਦੇ ਵਿੱਚ। ਇਹਨੂੰ ਇੱਕ ਰੋਲ ਮਾਡਲ ਹੈ। ਅਸੀਂ ਇਹਨਾਂ ਦੀ ਜਿਹੜੇ ਇਹਨਾਂ ਦਾ ਗੁੱਡ ਵਰਕ ਇਹਨੂੰ ਰੈਕੋਗਨਾਈਜ਼ ਵੀ ਕਰਾਂਗੇ। ਮੇਰੇ ਨਾਲ ਤੁਹਾਡੇ ਸਾਈਕੈਟ੍ਰਿਸਟ ਵੀ ਆ, ਸਿਵਲ ਸਰਜਨ ਵੀ ਆ, ਸਾਰਾ ਸਟਾਫ ਹੈ। ਬਹੁਤ ਅੱਛਾ ਇਹਨਾਂ ਦਾ ਟੀਮ ਵਰਕ ਹੈ। ਸਾਰੇ ਜਿੰਨੇ ਵੀ ਤੁਹਾਡੇ ਡੀ ਐਡਿਕਸ਼ਨ ਸੈਂਟਰ ਦੇ ਸਾਡਾ ਸਟਾਫ ਹੈ, ਇਹ ਬਹੁਤ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੇ ਆ। ਇਹਨਾਂ ਨੇ ਸਕਿੱਲ ਡਿਵੈਲਪਮੈਂਟ ਵੀ, ਜੋ ਮੈਂ ਹੁਣ ਸ਼ੁਰੂ ਤੋਂ ਆ ਕੇ ਜਦੋਂ ਦਾ ਮੈਂ ਆਇਆ, ਜੋ ਐਕਚੁਅਲੀ ਮੈਂ ਚਾਹੁੰਦਾ ਸੀਗਾ, ਉਹ ਇਹਨਾਂ ਨੇ ਤੁਹਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਨੇ ਉਹਨਾਂ ਨੂੰ ਐਕਚੁਅਲੀ ਧਰਾਤਲ ਦੇ ਉੱਤੇ ਇੰਪਲੀਮੈਂਟ ਇਹਨਾਂ ਨੇ ਕੀਤਾ ਕਿ ਉਹਨੂੰ ਬੱਚੇ ਨੂੰ ਅਸੀਂ ਮੈਡੀਟੇਸ਼ਨ ਵੀ ਕਰਾਉਣੀ ਹੈ, ਯੋਗਾ ਵੀ ਕਰਾਉਣਾ, ਉਹਦੀ ਕਾਉਂਸਲਿੰਗ ਵੀ ਕਰਨੀ ਆ, ਫੈਮਿਲੀ ਕਾਉਂਸਲਿੰਗ ਵੀ ਕਰਨੀ ਆ, ਕਮਿਊਨਿਟੀ ਦੇ ਨਾਲ ਇੰਟੈਗ੍ਰੇਸ਼ਨ ਕਰਨੀ ਆ ਔਰ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਉਣਾ, ਸਪੋਰਟਸ ਵੀ ਕਰਾਉਂਦੇ ਆ, ਠੀਕ ਹੈ ਜੀ। ਉਹਨਾਂ ਨੂੰ ਸਾਰਾ ਦਿਨ ਇੰਗੇਜ ਕਰਕੇ ਰੱਖਣਾ ਔਰ ਜਦੋਂ ਉਹਨਾਂ ਨੇ ਜਾਣਾ, ਫਿਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਉਣਾ ਜਿਹੜਾ ਸਕਿੱਲ ਹੈ। ਕੋਈ ਬੰਦਾ ਕੋਈ ਦੁਕਾਨ ਕਰਨੀ ਚਾਹੁੰਦਾ ਆਪਣੀ। ਜਦੋਂ ਮੈਂ ਪਿਛਲੀ ਵਾਰੀ ਆਇਆ ਤਾਂ ਲੋਕ ਕੁਕਿੰਗ ਸਿੱਖ ਰਹੇ ਸੀ ਇੱਥੇ, ਮੈਨੂੰ ਬੜਾ ਅੱਛਾ ਲੱਗਿਆ। ਮੇਲ ਹੇਅਰ ਸਲੂਨ ਦਾ ਸਿੱਖ ਰਹੇ ਸੀਗੇ, ਕੋਈ ਮਤਲਬ ਟਰੈਕਟਰ ਮਕੈਨਿਕ ਦਾ ਸਿੱਖ ਰਿਹਾ, ਕੋਈ ਐਗਰੀਕਲਚਰ ਨਾਲ ਰਿਲੇਟਡ ਸਿੱਖ ਰਿਹਾ। ਜਿਹੜਾ ਵੀ ਕਿਸੇ ਦਾ ਸ਼ੌਕ ਹੋਵੇ, ਉਹਨਾਂ ਨੂੰ ਕੰਮ ਸਿਖਾ ਕੇ ਫਿਰ ਉਹਨਾਂ ਨੂੰ ਡਿਪਟੀ ਕਮਿਸ਼ਨਰ ਵੱਲੋਂ ਕਮੇਟੀ ਬਣਾ ਕੇ ਜਿਹੜਾ ਅਸੀਂ ਉਹਨਾਂ ਨੂੰ ਲੋਨ ਵੀ ਦਵਾਉਂਦੇ ਹਾਂ ਕਿ ਉਹ ਆਪਣਾ ਉਹਨਾਂ ਐਕਚੁਅਲੀ ਰੀਹੈਬਿਲਿਟੇਸ਼ਨ ਤਾਂ ਹੋਏਗੀ ਜਦੋਂ ਬੰਦੇ ਨੂੰ ਅਸੀਂ ਇੱਧਰੋਂ ਹਟਾ ਕੇ। ਹੁਣ ਮੈਨੂੰ ਬਹੁਤ ਸਾਰੇ ਮੁੰਡੇ ਸੀ ਜਿਹੜੇ ਜਿਹੜੇ ਐਡਿਕਸ਼ਨ ਕਰਦੇ ਆ, ਉਹ 4 ਸਾਲ 5 ਸਾਲ ਦੁਬਈ ਚਲ ਗਏ, ਉੱਥੇ ਕੰਮ ਕਰਦੇ ਸੀ, ਉਹਨਾਂ ਨੇ ਨਸ਼ਾ ਨਹੀਂ ਕੀਤਾ, ਵਾਪਸ ਆਏ, ਕੰਮ ਨਹੀਂ ਸੀਗਾ, ਘਰੇ ਵਿਹਲੇ ਸੀਗੇ ਜੀ। ਵਿਹਲਾ ਮਨ ਸ਼ੈਤਾਨ ਦਾ ਚਰਖਾ। ਬਾਕੀ ਪਿੰਡ ਦੇ ਮੁੰਡੇ ਨਸ਼ਾ ਕਰਦੇ ਸੀ, ਉਹ ਫਿਰ ਦੁਬਾਰਾ ਸ਼ੁਰੂ ਹੋ ਗਏ। ਸੋ ਹੁਣ ਅਸੀਂ ਇਦਾਂ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਵੀ ਸਾਡੇ ਜਿਹੜੇ ਰੋਲ ਮਾਡਲ ਬਣਨ, ਬ੍ਰਾਂਡ ਐਂਬੈਸਡਰ ਬਣਨ, ਵੀ ਆਪ ਨਸ਼ਾ ਛੱਡਣ ਤੇ ਜਿਹੜੇ ਉਹਨਾਂ ਨੂੰ ਨਸ਼ੇ ਤੇ ਲਾਉਂਦੇ ਆ, ਉਹਨਾਂ ਨੂੰ ਲੈ ਕੇ ਆਉਣ ਤੇ ਉਹਨਾਂ ਨੂੰ ਵੀ ਛਡਾਈਏ ਅਸੀਂ। ਸੋ ਮੇਰੇ ਨਾਲ ਐਸਪੀ ਸਾਹਿਬ ਵੀ ਹੈਗੇ ਆ ਜੀ। ਇਹਨਾਂ ਨੇ ਸਾਨੂੰ ਦੱਸਿਆ, ਪਤਾ ਲੱਗ ਜਾਂਦਾ ਤੁਹਾਨੂੰ ਵੀ ਕਿੱਥੋਂ ਨਸ਼ਾ ਮਿਲਦਾ, ਕਿਹੜਾ ਮਿਲਦਾ। ਕੋਈ ਰਾਕਟ ਸਾਇੰਸ ਨਹੀਂ ਹੈ। ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਨਾਲ ਵੀ ਡੀਲ ਕਰ ਰਹੇ ਹਾਂ, ਉਹਨਾਂ ਦੀਆਂ ਪ੍ਰਾਪਰਟੀਜ਼ ਅਟੈਚ ਹੋ ਰਹੀਆਂ। ਸਾਡੇ ਮੁੱਖ ਮੰਤਰੀ ਸਾਹਿਬ ਇਹਦੇ ਵਾਸਤੇ ਬਹੁਤ ਸਟ੍ਰਿਕਟ ਹੈ ਜੀ। ਅਸੀਂ ਸਾਰੇ ਪੈਸ਼ਨੇਟ ਆ, ਇਹਨਾਂ ਦਾ ਵੀ, ਮੈਂ ਵੀ ਡਾਕਟਰ ਹਾਂ, ਮੈਂ ਵੀ ਡਾਕਟਰ ਹਾਂ ਜੀ। ਸੋ ਸਾਡਾ ਤਾਂ ਆਪਣਾ ਪ੍ਰੋਫੈਸ਼ਨ ਹੈ। ਅਸੀਂ ਉਹਨਾਂ ਦੀਆਂ ਸਫਰਿੰਗ ਜਿਹੜੀਆਂ ਫੈਮਿਲੀਜ਼ ਤੇ ਹੈਗੀਆਂ, ਉਹਨੂੰ ਅਸੀਂ ਮਿਨੀਮਾਈਜ਼ ਕਰਨਾ ਚਾਹੁੰਦੇ ਹਾਂ। ਪਹਿਲਾਂ ਹਾਰਮ ਰਿਡਕਸ਼ਨ ਕਰਾਂਗੇ ਜੀ, ਫਿਰ ਡੀ ਐਡਿਕਸ਼ਨ ਕਰਾਂਗੇ, ਫਿਰ ਰੀਹੈਬਿਲਿਟੇਸ਼ਨ ਕਰਾਂਗੇ, ਫਿਰ ਆਪਾਂ ਅੱਗੇ ਵਧਾਂਗੇ। ਔਰ ਤੁਹਾਡਾ ਹੁਸ਼ਿਆਰਪੁਰ ਦੇ ਵਿੱਚ ਮੈਂ ਕੰਪਲੀਮੈਂਟ ਕਰਦਾ ਕਿ ਜਿਹੜੇ ਸਾਰੇ ਤੁਸੀਂ ਠੀਕ ਟਰੈਕ ਤੇ ਹੋ ਔਰ ਬਾਕੀ ਸਾਰਿਆਂ ਨੂੰ ਤੁਹਾਨੂੰ ਕਾਪੀ ਕਰਨਾ ਚਾਹੀਦਾ।
ਇੱਕ ਸਰ, ਕਰੋਨਾ ਕਾਲ ਵੇਲੇ ਜਿਹੜਾ ਆਕਸੀਜਨ ਪਲਾਂਟ ਲਗਾਇਆ ਗਿਆ ਸੀਗਾ ਹਸਪਤਾਲ ਦੇ ਵਿੱਚ ਕਾਂਗਰਸ ਦੇ ਵੇਲੇ, ਉਹ ਆਕਸੀਜਨ ਪਲਾਂਟ ਬੰਦ ਹੋਣ ਦੀ ਖਬਰ ਜਿਹੜੀ ਆ ਪਤਾ ਲੱਗਦੀ ਹੈਗੀ ਆ ਤੇ ਗੈਸ ਸਿਲੰਡਰ ਜਿਹੜੇ ਆ ਉਹ ਵਰਤੇ ਜਾਂਦੇ ਹੈਗੇ ਅੰਦਰ ਆਕਸੀਜਨ ਦੇ। ਉਹਦੇ ਵਿੱਚ ਕਾਫੀ ਸਾਰੀਆਂ ਦਿੱਕਤਾਂ ਡਾਕਟਰ ਸਾਹਿਬ ਨੂੰ ਵੀ ਪੇਸ਼ ਕਰਨੀਆਂ ਦਰਪੇਸ਼ ਆਉਂਦੀਆਂ ਜੀ, ਲਾਉਣ 'ਚ, ਉਤਾਰਨ 'ਚ, ਕਰਨ 'ਚ।
ਐਕਚੁਅਲੀ ਤੁਹਾਡੇ ਨਾ ਕਿਹੜੇ ਵਾਲਾ ਸੀਗਾ ਤੁਹਾਡਾ ਸਰ?
ਸਰ, ਦੋਨੋਂ ਪਲਾਂਟ ਹੈਗੇ, PSA ਵੀ ਹੈ, ਲਿਕੁਇਡ ਆਕਸੀਜਨ ਵੀ ਹੈ।
ਇੱਥੇ ਸੀ, ਅਸੀਂ ਲਿਖ ਕੇ ਦਿੱਤਾ ਹੈ ਜੀ। ਜਿਹੜਾ PSA plant ਹੈ ਨਾ ਜੀ, ਉਹਦੀ ਰਨਿੰਗ ਕਾਸਟ ਉਨੀ ਨਹੀਂ ਹੈ, ਬਟ ਉਹ ਮਤਲਬ ਉਹਦੇ ਟੈਕਨੀਕਲੀ ਉਹਦੇ 'ਚ ਜਿਹੜੀਆਂ ਦਿੱਕਤਾਂ ਹੈਗੀਆਂ। ਜਿਹੜਾ ਲਿਕੁਇਡ ਆਕਸੀਜਨ ਵਾਲਾ ਹੈਗਾ, ਉਹਦੇ ਵਾਸਤੇ ਜੇ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਪੇਸ਼ੈਂਟ ਹੈ ਜੀ, ਜਿਵੇਂ ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਹੈ ਜਾਂ ਮੈਡੀਕਲ ਕਾਲਜ ਦੀ ਐਮਰਜੈਂਸੀ ਹੈ, ਜਿੱਥੇ 50-100 ਪੇਸ਼ੈਂਟ ਐਡਮਿਟ ਹੈ, ਉਹਦੇ ਵਾਸਤੇ ਵਾਇਬਲ ਹੈ ਜੀ। ਅਦਰਵਾਈਜ਼ ਜਿੱਥੇ ਤੁਹਾਡੇ ਜਿੰਨੇ ਕੁ ਇਹਨਾਂ ਕੋਲ ਪੇਸ਼ੈਂਟ ਹੈ, ਇਹਦੇ ਵਾਸਤੇ ਬੈਸਟ ਤਾਂ ਸਿਲੰਡਰ ਹੀ ਹੈ ਜੀ। ਮੈਂ ਦੇਖਿਆ ਇਹਨਾਂ ਦੇ ਪੇਸ਼ੈਂਟ 8-10 ਪੇਸ਼ੈਂਟ ਹੁੰਦੇ ਆ ਇਹਨਾਂ ਕੋਲ, ਇਹਨਾਂ ਵਾਸਤੇ ਬੈਸਟ ਤਾਂ ਸਿਲੰਡਰ ਹੀ ਹੈ। Cylinder is a good option, it's not a bad option. ਬਾਕੀ ਜਿਹੜਾ ਪਲਾਂਟ ਹੈਗਾ ਉਹ ਅਸੀਂ ਜੇ ਸਾਨੂੰ ਜਦੋਂ ਲੋੜ ਪਈ, ਸਾਨੂੰ ਕਿਤੇ ਲੋੜ ਪਈ ਤਾਂ ਅਸੀਂ ਚਲਾ ਲਾਂਗੇ ਉਹਨੂੰ। ਉਹ ਕੋਈ ਖਾਸ ਕੰਮ ਨਹੀਂ ਹੁੰਦਾ ਜੀ, ਜਦੋਂ ਸਾਨੂੰ ਲੋੜ ਪਈ ਅਸੀਂ ਚਲਾ ਲਾਂਗੇ ਉਹਨੂੰ। PSA plant ਵੀ ਚਲਾ ਦਾਂਗੇ, ਦੂਜਾ ਵੀ ਚਲਾ ਲਾਂਗੇ। ਜੇ ਲੋੜ ਪਈ ਤਾਂ ਸਾਡੀ ਕੰਟੀਜੈਂਸੀ ਪਲਾਨ ਹੈਗੀ ਆ, ਬਟ ਜੇ ਪੇਸ਼ੈਂਟ ਥੋੜ੍ਹੇ ਹੋਣ ਤਾਂ then cylinder is the best option.
ਤੁਹਾਡੀ ਵਿਜ਼ਿਟ ਤੇ ਆ ਜਿਹੜਾ ਹਸਪੀਟਲ ਆ, ਬਹੁਤ ਸੋਹਣਾ ਨਜ਼ਰੀ ਪੈ ਰਿਹਾ, ਅੱਛਾ ਲੱਗਿਆ। ਇਹ ਹਮੇਸ਼ਾ ਇਸ ਤਰ੍ਹਾਂ ਰਹੇਗਾ ਤੁਹਾਡੇ ਜਾਣ ਤੋਂ ਬਾਅਦ ਵੀ, ਉਹਦੇ ਲਈ ਕੀ ਭਰੋਸਾ ਦੇ ਕੇ ਜਾਓਗੇ?
ਦੇਖੋ, ਮੈਂ ਇੱਕ ਤਾਂ ਅੱਜ ਮੈਂ ਕਿਉਂਕਿ ਬਹੁਤ ਸਾਰਾ ਵਿੱਚੋਂ ਦੀ ਗੈਪ ਆ ਗਿਆ ਸੀ, ਇਲੈਕਸ਼ਨ ਆ ਗਈਆਂ, ਕੋਰਟ ਸੀ, ਸੋ ਮੈਂ ਇੱਕ ਇਹਨਾਂ ਨੂੰ ਦੱਸ ਕੇ ਜਾ ਰਿਹਾ ਜੀ। ਨਾਰਮਲੀ ਮੈਂ ਸਰਪ੍ਰਾਈਜ਼ ਚੈੱਕ ਤੇ ਜਾਂਦਾ, ਇਸ ਤੋਂ ਬਾਅਦ ਮੇਰਾ ਜਿਹੜਾ ਸੈਕੰਡ ਰਾਊਂਡ ਹੋਏਗਾ ਉਹ ਸਰਪ੍ਰਾਈਜ਼ ਚੈੱਕ ਹੋਣਗੇ। ਬਾਕੀ ਮੇਰਾ ਪਿੰਡ ਵੀ ਨੇੜੇ ਹੀ ਹੈ, ਸੋ ਮੈਂ ਆਉਂਦਾ ਜਾਂਦਾ।